ਲੰਘੇ ਦਿਨ ਤੋਂ ਕੁਝ ਇਹੋ ਜਿਹੀਆਂ ਗੱਲਾਂ ਨੇ ਜਿਹੜੀਆਂ ਵਿਚਾਰਨੀਆਂ ਜ਼ਰੂਰੀ ਨੇ। ਉਹਨਾਂ ਦੇ ਵਿੱਚ ਇੱਕ ਗੱਲ ਤਾਂ ਉਹ ਜਿਹੜੀ ਸ੍ਰੀ ਫਤਿਹਗੜ੍ਹ ਸਾਹਿਬ ਦੇ ਨਾਲ ਜੁੜੀ ਹੋਈ ਹੈ, ਜਿੱਥੋਂ ਦਾ ਇੱਕ ਛੋਟਾ ਨਿਹੰਗ ਸਿੰਘ ਉਸਨੇ ਆਪਣੇ ਬਰਛੇ ਉੱਤੇ ਕੁਝ ਟੋਪੀਆਂ ਚੁੱਕੀਆਂ ਹੋਈਆਂ। ਹੁਣ ਉਹ ਤਸਵੀਰ, ਉਹ ਵੀਡੀਓ ਕਿੰਨੀ ਕੁ ਵਾਜਬ ਹੈ, ਕਿੰਨੀ ਕੁ ਗਲਤ ਹੈ, ਸਹੀ ਹੈ, ਇਸ ਬਾਰੇ ਗੱਲਬਾਤ ਕਰਾਂਗੇ। ਤੇ ਇਸ ਤੋਂ ਇਲਾਵਾ ਗੱਲ ਕਰਾਂਗੇ ਗਾਇਕ ਜਸਬੀਰ Jassi ਦੀ। ਜਸਬੀਰ Jassi ਜਿਸ ਦਾ ਸਟੇਜ ਤੇ ਬੈਠ ਕੇ ਪਾਠ ਕਰਨਾ, ਕੀਰਤਨ ਕਰਨਾ ਵਿਵਾਦਾਂ ਦਾ ਸਬੱਬ ਬਣ ਗਿਆ। ਇਹ ਦੋਵੇਂ ਚੀਜ਼ਾਂ ਵਿਚਾਰਨੀਆਂ ਜ਼ਰੂਰੀ ਨੇ। ਸਾਡੇ ਨਾਲ ਮੌਜੂਦ ਨੇ ਆਵਾਜ਼ ਕੌਮ ਜਥੇਬੰਦੀ ਦੇ ਮੁੱਖ ਸਲਾਹਕਾਰ ਭਾਈ ਹਰਜਿੰਦਰ ਸਿੰਘ ਜਿੰਦਾ। ਭਾਈ ਸਾਹਿਬ, one india punjabi ਤੇ ਸਵਾਗਤ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।
ਭਾਈ ਸਾਹਿਬ, ਸਭ ਤੋਂ ਪਹਿਲਾਂ ਵਿਚਾਰਦੇ ਹਾਂ ਸ੍ਰੀ ਫਤਿਹਗੜ੍ਹ ਸਾਹਿਬ ਜੋ ਕੁਝ ਵਾਪਰਿਆ, ਉਸ ਨਿੱਕੇ ਜਿਹੇ ਬੱਚੇ ਦੇ ਵੱਲੋਂ ਜੋ ਕੀਤਾ ਗਿਆ, ਜੋ ਨਿਹੰਗ ਸਿੰਘ ਵੱਲੋਂ ਕੀਤਾ ਗਿਆ, ਉਹ ਕਿੰਨਾ ਕੁ ਵਾਜਬ ਤੁਸੀਂ ਠਹਿਰਾਉਂਦੇ ਹੋ? ਤੁਸੀਂ ਜਾਂ ਉਸ ਤਸਵੀਰ ਨੂੰ, ਉਸ ਵੀਡੀਓ ਨੂੰ ਕਿਵੇਂ ਦੇਖਦੇ ਹੋ?
ਦੇਖੋ ਸਾਹਿਬ ਸਿੰਘ ਜੀ, ਜਿਹੜੀ ਤਾਂ ਇਹ ਸ਼ਹਾਦਤ ਨੂੰ ਪ੍ਰਣਾਏ ਜਿਹੜੇ ਪ੍ਰੋਗਰਾਮ ਚੱਲ ਰਹੇ ਸੀਗੇ ਨਾ, ਉਹਨੂੰ ਮਨਾਉਣ ਦੇ ਲਈ ਲੋਕ ਜਿਹੜੇ ਨੇ ਪੰਜਾਬ ਤੋਂ ਅਤੇ ਪੰਜਾਬ ਤੋਂ ਬਾਹਰੋਂ ਵੀ ਆਏ ਨੇ ਲੋਕ, ਅਤੇ ਉੱਥੇ ਲੋਕਾਂ ਦੇ ਵਿੱਚ ਇੱਕ ਮੈਸੇਜ ਜਾਂਦਾ ਹੈ ਕਿ ਜਦੋਂ ਸਾਹਿਬਜ਼ਾਦਿਆਂ ਦੀ ਗੱਲ ਨਾਲ ਜੁੜਦੇ ਹੈ, ਹੈ ਨਾ, ਅਤੇ ਜਦੋਂ ਨੀਹਾਂ 'ਚ ਨੀਹਾਂ ਵਾਲੀ ਥਾਂ 'ਤੇ ਜਾਂਦੇ ਹੈ ਜਾਂ ਜਿੱਥੇ ਠੰਡਾ ਬੁਰਜ ਹੈ ਉੱਥੇ ਜਾਂਦੇ ਹੈ, ਅਤੇ ਲੋਕਾਂ ਦੇ ਵਿੱਚ ਨਾ ਇੱਕ ਇੱਦਾਂ ਦੀ ਭਾਵਨਾ ਆਉਂਦੀ ਹੈ ਕਿ ਜਦੋਂ ਸਾਡੇ ਉੱਤੇ ਇਹੋ ਜਿਹਾ ਕਹਿਰ ਵਾਪਰਿਆ, ਉਸ ਸਮੇਂ ਵਿੱਚ ਜੋ ਬਤੀਤ ਹੋਇਆ ਉਸ ਨੂੰ ਮਹਿਸੂਸ ਕਰਨ ਦੀ ਇੱਕ ਕੋਸ਼ਿਸ਼ ਕਰਦੇ ਆ ਸਾਡੇ ਸਿੱਖ। ਅਤੇ ਸਿੱਖਾਂ ਦਾ ਤਾਂ ਫਰਜ਼ ਵੀ ਬਣਦਾ, ਕਿਉਂਕਿ ਦੇਖੋ ਜਿਹੜੀ ਇਹੋ ਜਿਹੀ ਅਡਰੀ ਸ਼ਹਾਦਤ ਹੈਗੀ ਆ, ਉਹ ਹੋਈ ਸਾਡੇ ਮਹਾਰਾਜ ਨੇ ਸਾਡੇ ਕਰਕੇ ਕੀਤੀ ਤਾਂ ਕਿ ਸਾਡੀ ਜਿਹੜੀ ਸਿੱਖੀ ਦੀ ਪਛਾਣ ਹੈਗੀ ਹੈ, ਉਹ ਜਿਹੜਾ ਗੌਰਵਮਈ ਇਤਿਹਾਸ ਹੈਗਾ ਉਹ ਸਾਡੇ ਨਾਲ ਜੁੜਿਆ ਹੋਇਆ। ਉਹਦੇ ਕਰਕੇ ਸਾਨੂੰ ਕਈ ਚੀਜ਼ਾਂ ਇਹੋ ਜਿਹੀਆਂ ਉੱਥੇ ਮਾਣ ਮਹਿਸੂਸ ਕਰਨ ਵਾਲੀਆਂ ਜਿਹੜੀਆਂ ਨੇ ਉਹ ਉੱਥੇ ਸਾਡੇ ਨਾਲ ਜੁੜ ਜਾਂਦੀਆਂ ਨੇ। ਮਗਰ ਜਿੱਥੇ ਪ੍ਰੋਗਰਾਮ ਦੇ ਦੌਰਾਨ ਕੁਛ ਇੱਦਾਂ ਦੇ ਕਾਰਨ ਬਣ ਜਾਂਦੇ ਜਿੱਥੇ ਅਸੀਂ ਜਵਾਬਦੇਹ ਹੋ ਜਾਂਦੇ ਹਾਂ, ਉੱਥੇ ਫਿਰ ਅਸੀਂ ਇੱਕ ਤਰ੍ਹਾਂ ਨਾਲ ਆਪਣੇ ਵੱਲੋਂ ਇੱਕ ਨੈਰੇਟਿਵ ਸਿਰਜਣ ਦੀ ਕੋਸ਼ਿਸ਼ ਕਰਦੇ ਹਾਂ, ਚੰਗਾ ਮਾੜਾ ਜਿੱਦਾਂ ਦਾ ਵੀ ਹੈ, ਮਗਰ ਚਲੋ ਅਸੀਂ ਉਸ ਘਟਨਾ ਨੂੰ ਲੈ ਕੇ ਜਿਹੜਾ ਸਾਨੂੰ ਜਵਾਬ ਦੇਣਾ ਪੈਂਦਾ, ਜਿਹਦੇ ਕਰਕੇ ਅੱਜ ਤੁਸੀਂ ਸਾਡੇ ਕੋਲ ਆਏ ਆ। ਅਤੇ ਜਿਹੜੀ ਤਾਂ ਉੱਥੇ ਨਿਹੰਗ ਸਿੰਘ ਜਿਹੜੇ ਸਿੰਘ ਨੇ, ਉਹਨਾਂ ਨੇ ਜਿਹੜੀ ਉੱਥੇ ਇੱਕ ਐਕਟੀਵਿਟੀ ਕੀਤੀ ਹੈ, ਮੈਂ ਕਿਉਂਕਿ ਉਹ ਦੇਖੀ ਹੋਈ ਐਕਟੀਵਿਟੀ ਨੂੰ ਹੀ ਦੱਸ ਸਕਦਾ, ਕਿਉਂਕਿ ਮੈਂ ਉਸ ਜਗ੍ਹਾ 'ਤੇ ਮੌਜੂਦ ਨਹੀਂ ਹੈਗਾ। ਮੌਜੂਦ ਨਾ ਹੋਣ ਕਰਕੇ ਮੈਂ ਐਗਜ਼ੈਕਟ ਤੇ ਨਹੀਂ ਦੱਸ ਸਕਦਾ ਕਿ ਉੱਥੇ ਕੀ ਵਾਪਰਿਆ ਹੋਊਗਾ, ਬਟ ਜੋ ਦਿਖ ਰਿਹਾ, ਜੋ ਮੀਡੀਆ ਪੇਸ਼ ਕਰ ਰਿਹਾ ਜਾਂ ਜੋ ਸੋਸ਼ਲ ਮੀਡੀਆ 'ਤੇ ਉਹਦੇ ਬਾਰੇ ਡਿਸਕਸ਼ਨ ਚੱਲ ਰਹੀ ਹੈ, ਉਹ 'ਚ ਨਾ ਕਿਤੇ ਨਾ ਕਿਤੇ ਸਾਡੇ ਉੱਤੇ ਨਾ ਸਵਾਲ ਆ ਜਾਂਦਾ। ਅਤੇ ਜਿਹੜਾ ਕੁਐਸਚਨ ਮਾਰਕ ਹੈਗਾ, ਇਹਨੂੰ ਮੈਂ ਚਾਹੁੰਦਾ ਹਾਂ ਕਿ ਅਸੀਂ ਆਪਣੇ ਵੱਲੋਂ ਸਪਸ਼ਟ ਕਰ ਦਈਏ ਕਿ ਜੇ ਕੋਈ ਬੰਦਾ ਰਾਹ ਦੇ ਵਿੱਚ ਉੱਥੇ ਜਾ ਰਿਹਾ ਔਰ ਉਹ ਬੰਦੇ ਨੇ ਆਪਣੇ ਸਿਰ 'ਤੇ ਚਾਹੇ ਟੋਪੀ ਰੱਖੀ ਹੈ, ਚਾਹੇ ਉਹਨੇ ਉਸ ਨੇ ਜਿਹੜੇ ਇੱਕ ਠੰਡ ਠੰਡ ਤੋਂ ਬਚਣ ਲਈ ਇੱਕ ਮੁੰਡਿਆਂ ਨੇ ਨਾ ਵੂਲਨ ਕੈਪ ਹਾਂਜੀ ਕਹਿੰਦੇ ਉਹ ਰੱਖਿਆ, ਜਾਂ ਕੁਛ ਵੀ ਇੱਦਾਂ ਦਾ ਮੰਕੀ ਕੈਪ ਪਾਇਆ ਹੋਇਆ, ਅਤੇ ਜੇ ਉਹ ਰਾਹ ਦੇ ਵਿੱਚ ਗੁਜ਼ਰ ਰਹੇ ਆ, ਉਹਦੇ ਰਾਹ ਦੇ ਵਿੱਚ ਆਉਂਦੇ ਜਾਂਦੇ ਲੋਕਾਂ ਨੂੰ ਜੇ ਅਸੀਂ ਰੋਕ ਕੇ ਉਹਨਾਂ ਨੂੰ ਅਸੀਂ ਇਸ ਤਰੀਕੇ ਨਾਲ ਤੰਗ ਪਰੇਸ਼ਾਨ ਕਰੀਏ, ਇਹਦਾ ਮੈਸੇਜ ਬੜਾ ਗਲਤ ਜਾਂਦਾ।
ਤੇ ਕਿਉਂਕਿ ਉਹ ਮੇਰੇ ਭਰਾ ਨੇ ਜਿਨ੍ਹਾਂ ਨੇ ਕੰਮ ਕੀਤਾ ਹੈ ਨਾ, ਜਿਨ੍ਹਾਂ ਵੱਲੋਂ ਇਹ ਘਟਨਾ ਹੋਈ, ਮੈਂ ਉਹਨਾਂ ਨੂੰ ਵੀ ਇਹੀ ਮੈਸੇਜ ਦੇਣਾ ਚਾਹੁੰਦਾ ਹਾਂ ਕਿ ਦੇਖੋ, ਜੇ ਤਾਂ ਉਹ ਗੁਰਦੁਆਰੇ ਦੇ ਅੰਦਰ ਦੀ ਘਟਨਾ ਹੋਵੇ ਫਿਰ ਤੁਸੀਂ ਸਹੀ ਹੋ, ਫਿਰ ਤੁਹਾਡਾ ਬਣਦਾ ਆ ਕਿ ਤੁਸੀਂ ਕਹੋ ਕਿ ਤੁਸੀਂ ਗੁਰੂ ਦੇ ਦਰਬਾਰ ਵਿੱਚ ਉੱਦਾਂ ਆ ਸਕਦੇ ਜਿੱਦਾਂ ਸਾਡੇ ਗੁਰੂ ਦੇ ਦਰਬਾਰ ਵਿੱਚ ਆਉਣਾ ਬਣਦਾ ਆ। ਜੇ ਰਾਹ ਚੱਲਦੇ ਲੋਕਾਂ ਨੂੰ ਅਸੀਂ ਇਸ ਚੀਜ਼ ਲਈ ਰੋਕਦੇ ਹਾਂ ਜਾਂ ਅਸੀਂ ਉਹਨਾਂ ਨੂੰ ਇਹੋ ਜਿਹੀਆਂ ਘਟਨਾਵਾਂ ਨੂੰ ਲੈ ਕੇ ਸਹੀ ਤਰੀਕੇ ਨਾਲ ਪੇਸ਼ ਨਹੀਂ ਕਰ ਪਾਉਂਦੇ ਹਾਂ, ਜਾਂ ਜਾਂ ਉਹਨਾਂ ਨੂੰ ਅਸੀਂ ਜਾਂ ਤਾਂ ਸਿਰ ਢੱਕਣ ਦੇ ਲਈ ਉੱਥੇ ਰੁਮਾਲ ਦੇ ਰਹੇ ਹੋਈਏ ਨਾ, ਉਹਨਾਂ ਨੂੰ ਸਿਰ ਢੱਕਣ ਦੇ ਲਈ ਇੱਕ ਕੱਪੜਾ ਦੇ ਰਹੇ ਹੋਈਏ, ਤਾਂ ਕਿ ਉਹ ਜਿਹੜੇ ਲੋਕ ਨੇ ਜੇ ਉਹ ਆਏ ਵੀ ਨੇ ਉਹਨਾਂ ਨੂੰ ਅਸੀਂ ਦੱਸ ਸਕੀਏ, ਸਮਝਾ ਸਕੀਏ, ਤਾਂ ਉਹਦਾ ਇੱਕ ਸੁਨੇਹਾ ਚੰਗਾ ਜਾਂਦਾ ਆ। ਮਗਰ ਜਦੋਂ ਅਸੀਂ ਰਾਹ ਚੱਲਦੇ ਬੰਦਿਆਂ ਦੇ ਲਾਹ ਦਿੰਦੇ ਹਾਂ, ਤਾਂ ਮੰਨ ਲਓ ਅਸੀਂ ਲਾਹ ਵੀ ਦਿੱਤਾ, ਲਾਹ ਤੋਂ ਬਾਅਦ ਜਦੋਂ ਅਸੀਂ ਬਰਛਿਆਂ 'ਤੇ ਉਹਨਾਂ ਨੂੰ ਲੈ ਕੇ ਜਾ ਰਹੇ ਹਾਂ, ਬਰਛਿਆਂ 'ਤੇ ਟੰਗ ਲੈਂਦੇ ਹਾਂ, ਤੇ ਅਸੀਂ ਦਿਖਾਉਣਾ ਕੀ ਚਾਹੁੰਦੇ ਸੀਗੇ? ਅਸੀਂ ਉੱਥੇ ਸਾਹਮਣੇ ਕੀ ਲਿਆਏ ਹਾਂ? ਕਿ ਆਪਾਂ ਇਹ ਚਾਹੁੰਦੇ ਸੀਗੇ ਦਿਖਾਉਣਾ ਕਿ ਆਪਾਂ ਅਪਮਾਨ ਕਰ ਰਹੇ ਹਾਂ ਕਿਸੇ ਦਾ? ਦੇਖੋ, ਸਿੱਖ ਨੂੰ ਵੈਸੇ ਤਾਂ ਜਿਹੜੀ ਦੁਸ਼ਮਣੀ ਵਾਲੀ ਗੱਲ ਆ, ਦੁਸ਼ਮਣੀ ਜਿਹੜੀ ਗੱਲ ਰਹੂਗੀ ਉਹ 'ਤੇ ਆਪਾਂ ਉਹਨਾਂ ਦੇ ਨਾਲ ਖੜ੍ਹੇ ਹਾਂ। ਮਗਰ ਜੇ ਤੁਸੀਂ ਕਹੋ ਕਿ ਅਸੀਂ ਉੱਦਾਂ ਕਿਸੇ ਦਾ ਅਪਮਾਨ ਕਰ ਰਹੇ ਹਾਂ, ਜੇ ਫਿਰ ਕੱਲ੍ਹ ਨੂੰ ਕੋਈ ਸਾਡਾ ਇੱਦਾਂ ਅਪਮਾਨ ਕਰਨ ਦੀ ਕੋਸ਼ਿਸ਼ ਕਰੂਗਾ, ਫਿਰ ਅਸੀਂ ਉਸ ਦਾ ਜਵਾਬਦੇਹ ਬਣ ਜਾਂਦੇ ਹਾਂ, ਸਾਡੇ ਲਈ ਉਹ ਸਮੱਸਿਆ ਬਣ ਜਾਣੀ ਆ। ਸੋ ਇਹ ਗੱਲਾਂ ਕਰਕੇ ਮੈਂ ਚਾਹੁੰਦਾ ਸੀਗਾ ਕਿ ਇਹੋ ਜਿਹੀ ਜੇ ਘਟਨਾ ਹੋਵੇ, ਨਾ ਸਿਰਫ ਅਸੀਂ ਆਪਣੇ ਬੱਚਿਆਂ ਨਾਲ, ਮਤਲਬ ਕਿ ਜਿਹੜੇ ਸਿੰਘ ਨੇ ਉੱਥੇ, ਜਿਹੜੀ ਛੋਟੀ ਉਮਰ ਚਾਹੇ ਵੱਡੀ ਵੀ ਹੋਣ, ਨਾ ਸਿਰਫ ਅਸੀਂ ਇੱਦਾਂ ਦਾ ਕੰਮ ਕਰੀਏ ਜਿਹਦੇ ਨਾਲ ਕੋਈ ਸਾਨੂੰ ਜਵਾਬ ਦੇ ਦੇਣਾ ਪਵੇ। ਈਵਨ ਕੋਈ ਅਗਰ ਉੱਥੇ ਝਗੜਾ ਹੋ ਜਾਂਦਾ, ਕੋਈ ਮਸਲਾ ਹੋ ਜਾਂਦਾ, ਤਾਂ ਸਾਡੇ ਲਈ ਬੜੀ ਸ਼ਰਮਸਾਰ ਵਾਲੀ ਗੱਲ ਹੋ ਜਾਣੀ ਸੀ। ਸੋ ਆਪਾਂ ਵੀ ਇਹਨਾਂ ਚੀਜ਼ਾਂ ਤੋਂ ਬਚ ਬਚੀਏ, ਨਾ ਨਾ ਆਪਾਂ ਇੱਦਾਂ ਦਾ ਕੋਈ ਕੰਮ ਕਰੀਏ ਜਿਹਦੇ ਕਰਕੇ ਸਾਨੂੰ ਨੁਕਸਾਨ ਇਹਨਾਂ ਚੀਜ਼ਾਂ ਦਾ ਭੁਗਤਣਾ ਪਵੇ। ਅਤੇ ਜੇ ਕੋਈ ਬੰਦੇ ਨੇ ਮਰਿਆਦਾ ਦੇ ਉਲਟ ਜਾ ਕੇ ਕੋਈ ਕੰਮ ਕੀਤਾ ਆ, ਫਿਰ ਅਸੀਂ ਵੀ ਤੁਹਾਡੇ ਨਾਲ।
ਭਾਈ ਸਾਹਿਬ, ਇਹਦੇ ਵਿੱਚ ਨਾ ਇੱਕ ਸਵਾਲ ਉੱਠ ਜਾਂਦਾ ਹੈ ਕਿ ਉਹ ਹੈ ਤਾਂ ਬੱਚਾ ਹੀ, ਨਿਹੰਗ ਸਿੰਘ ਹੈ ਪਰ ਹੈ ਬੱਚਾ ਹੀ। ਗੱਲ ਇਹ ਹੈ ਕਿ ਬੱਚਿਆਂ ਤੱਕ ਫਿਰ ਮੈਸੇਜ ਕੀ ਪਹੁੰਚ ਰਿਹਾ? ਜੇ ਬੱਚੇ ਇਸ ਤਰ੍ਹਾਂ ਦੇ ਐਕਸ਼ਨਸ ਕਰ ਰਹੇ ਹੈ, ਫਿਰ ਕਿਤੇ ਨਾ ਕਿਤੇ ਕਿਸੇ ਕਿਸਮ ਦਾ ਵੀ ਕੋਈ ਵੀ ਕੱਟੜਵਾਦ ਹੈ ਜੋ ਅਮਲ 'ਚ ਲਿਆਂਦਾ ਜਾ ਰਿਹਾ।
ਦੇਖੋ, ਵੈਸੇ ਤਾਂ ਨਾ ਜਿਹੜੇ ਨਿਹੰਗ ਸਿੰਘ ਹੁੰਦੇ ਨਾ, ਜਿਹੜਾ ਬਾਣਾ ਧਾਰਨ ਕਰਦੇ ਨੇ, ਉਹ ਬਾਣਾ ਨਾ ਕੋਈ ਇੱਦਾਂ ਨਹੀਂ ਹੈਗਾ ਤੁਹਾਨੂੰ ਤੁਸੀਂ ਟੇਲਰ ਕੋਲ ਸਵਾਇਆ ਤੇ ਤੁਸੀਂ ਬਾਣਾ ਧਾਰਨ ਕਰ ਲਿਆ। ਜਿਹੜੇ ਨਿਹੰਗ ਸਿੰਘ ਬਾਣਾ ਆਪਣੇ ਸਜਾਉਂਦੇ ਆ, ਜਿਹੜਾ ਬਾਣਾ ਸਜਾਉਂਦੇ ਆ ਨਾ ਸਿੰਘ, ਚੋਲਾ ਤਾਂ ਚਲੋ ਚੋਲਾ ਤੇ ਬਾਣੇ 'ਚ ਫਰਕ ਬੜਾ ਹੁੰਦਾ ਜੀ।
ਚੋਲਾ ਸਜਾਉਂਦੇ ਆ ਜੀ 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 ਓਕੇ,
ਅਤੇ ਜਿਹੜੇ ਨਿਹੰਗ ਸਿੰਘ ਬਾਣਾ ਸਜਾਉਂਦੇ ਆ ਨਾ, ਤੇ ਉਹਨਾਂ ਨੂੰ ਨਾ ਪਹਿਲੇ ਤਾਂ ਜਥੇਦਾਰ ਦੇ ਵੱਲੋਂ ਬਾਣਾ ਦਿੱਤਾ ਜਾਂਦਾ ਹੈ, ਜਿਹੜੇ ਉਹ ਜਥੇ ਨਾਲ ਜੁੜਦੇ ਆ।
ਠੀਕ ਹੈ ਜੀ
ਫਿਰ ਜਥੇਦਾਰ ਦੇ, ਕਿਉਂਕਿ ਜਥੇਦਾਰ ਨਾਲ ਜੁੜਨ ਦੀ ਬੜੀ ਵੱਡੀ ਅਹਿਮੀਅਤ ਆ।
ਜੀ।
ਅਸੀਂ ਮੰਨ ਕੇ ਚੱਲੀਏ ਕਿ ਹੁਣ ਅਸੀਂ ਉਹਨਾਂ ਨਾਲ ਗੱਲ ਕਰਨੀ ਹੈ, ਉਹ ਕਿਹੜਾ ਕਿਸੇ ਜਥੇ ਨੂੰ ਜਵਾਬਦੇਹ ਆ? ਜੇ ਉਹ ਜਥੇਬੰਦੀ ਨੂੰ ਜਵਾਬਦੇਹ ਹੁੰਦੇ ਤਾਂ ਅਸੀਂ ਉਹਨਾਂ ਦੇ ਜਥੇਦਾਰ ਨੂੰ ਗੱਲ ਕਰਦੇ, ਤਾਂ ਜਥੇਦਾਰ ਜੀ ਉਹਨੂੰ ਬਣਦੀ ਸਜ਼ਾ ਲਾਉਂਦੇ ਜਾਂ ਉਹਨਾਂ ਨੂੰ ਟੋਕਦੇ, ਰੋਕਦੇ, ਕੋਈ ਬਣਦਾ ਯਤਨ ਹੁੰਦਾ। ਹੁਣ ਕੀ ਹੁੰਦਾ ਆ, ਬਹੁਤੇ ਜਿਹੜੇ ਸਿੰਘ ਨੇ, ਬਹੁਤਾਤ ਜਿਹੜੇ ਸਿੰਘ ਨੇ, ਉਹਨਾਂ ਦੇ ਉੱਤੇ ਕੋਈ ਜਥੇਦਾਰੀ ਵਾਲਾ ਕੁੰਡਾ ਹੈ ਨਹੀਂ।
ਜਥੇਦਾਰੀ ਵਾਲਾ ਕੁੰਡਾ ਨਾ ਹੋਣ ਕਰਕੇ ਹੁੰਦਾ ਕੀ ਆ, ਆਪ ਹੁਦਰੇ ਹੀ ਆਪਣੇ ਤੌਰ ਦੇ ਉੱਤੇ ਹੀ ਜਾ ਕੇ ਇਹੋ ਜਿਹੀ ਕੋਈ ਘਟਨਾ ਬਣ ਜਾਂਦੀ ਆ।
ਜੀ, ਫਿਰ ਫਿਰ ਉਹ ਨਿਹੰਗ ਸਿੰਘ ਕਿਵੇਂ ਬਣਦੇ ਆ? ਜੇ ਉਹ ਕਿਸੇ ਜਥੇਬੰਦੀ ਦੇ ਨਾਲ ਨਹੀਂ ਇਨਵੋਲਵਡ ਹੈਗੇ ਤੇ ਫਿਰ ਉਹ ਕਿਵੇਂ ਬਣ ਜਾਂਦੇ ਆ?
ਦੇਖੋ, ਇਹ ਚੀਜ਼ ਜਿਹੜੀ ਹੈ ਨਾ ਇੱਕ ਵੱਡੀ ਡਿਬੇਟ ਆ।
ਹੂੰ।
ਮੈਂ ਐਵੇਂ ਕਹਾਂ ਕਿ ਮੈਂ ਇਹੋ ਜਿਹੀ ਗੱਲ ਕਰ ਦੇਵਾਂ ਤੇ ਉਸ ਤੋਂ ਬਾਅਦ ਇੱਕ ਡਿਸਕਸ਼ਨ ਸ਼ੁਰੂ ਹੋ ਜਾਵੇ।
ਜੀ ਜੀ।
ਮੈਂ ਕਿਉਂਕਿ ਆਪ ਨਿਹੰਗ ਸਿੰਘਾਂ 'ਚ ਰਹਿੰਦਾ ਤੇ ਆਪਣਾ ਜਿਹੜਾ ਆਲਰੇਡੀ ਇੱਕ ਜਥੇਦਾਰ ਨੂੰ ਜਵਾਬਦੇਹ ਹੋਣ ਕਰਕੇ ਆਪਣਾ ਇੱਕ ਫਰਜ਼ ਹੈਗਾ ਕਿ ਅਸੀਂ ਲੋਕਾਂ ਨੂੰ ਦੱਸ ਸਕੀਏ ਕਿ ਨਿਹੰਗ ਸਿੰਘ ਜਿਹੜੇ ਉਹੀ ਹੁੰਦੇ ਨੇ, ਨਿਹੰਗ ਸਿੰਘ ਉਹੀ ਆ ਜਿਹੜਾ ਆਪਣੇ ਜਥੇ ਦੇ ਨਾਲ ਜੁੜਿਆ ਹੋਇਆ, ਜਥੇਦਾਰ ਤੋਂ ਜਵਾਬਦੇਹ ਹੈਗੇ ਆ, ਤੇ ਜੇ ਕੋਈ ਕਮੀ ਪੇਸ਼ੀ ਹੈਗੀ ਤਾਂ ਜਥੇਦਾਰ ਉਹਨਾਂ ਨੂੰ ਬਣਦੀ ਸਜ਼ਾ ਲਾ ਸਕਦੀ।
ਜੀ। ਜੀ।
ਆਪਾਂ ਆਮ ਲੋਕ ਜਿਹੜੇ ਨੇ ਨਾ, ਸਾਡੇ ਵਰਗੇ ਤੁਹਾਡੇ ਵਰਗੇ, ਅਸੀਂ ਨਹੀਂ ਉਹਨਾਂ ਨੂੰ ਰੋਕ ਟੋਕ ਸਕਦੇ ਉਸ ਹਿਸਾਬ ਨਾਲ, ਕਿਉਂਕਿ ਉਹਨਾਂ ਦਾ ਅਹੁਦਾ ਸਾਡੇ ਤੋਂ ਉੱਚਾ ਆ, ਅਸੀਂ ਉਹਨਾਂ ਦੇ ਮੂਹਰੇ ਬੌਣੇ ਆ। ਸੋ ਇਹ ਚੀਜ਼ ਦਾ ਸਾਨੂੰ ਅਹਿਸਾਸ ਹੋਣ ਕਰਕੇ ਹੀ ਮੈਂ ਇਸ ਚੀਜ਼ ਨੂੰ ਇੱਥੇ ਇੰਨੀ ਸੰਕੋਚ ਸ਼ਬਦਾਂ 'ਚ ਕਹਿ ਰਿਹਾ ਹੈਗਾ। ਤੇ ਅਸੀਂ ਉਹਨਾਂ ਦਾ ਬਹੁਤ ਜ਼ਿਆਦਾ ਸਤਿਕਾਰ ਕਰਦੇ ਹਾਂ ਤੇ ਸਤਿਕਾਰ ਬਣਿਆ ਰਵੇ, ਉਹਦੇ ਕਰਕੇ ਅਸੀਂ ਇਹ ਯਤਨ ਕਰਨ ਲੱਗੇ ਹਾਂ ਜਿਹੜਾ ਤੁਹਾਡੇ ਨਾਲ ਅਸੀਂ ਗੱਲਬਾਤ ਕਰ ਰਹੇ ਹਾਂ ਕਿ ਆਪਾਂ ਕੋਈ ਵੀ ਕੰਮ ਕਰਨ ਤੋਂ ਪਹਿਲਾਂ ਦੇਖ ਲਈਏ ਕਿ ਅਸੀਂ ਮਰਿਆਦਾ ਦੇ ਕਿਤੇ ਖਿਲਾਫ ਤੇ ਨਹੀਂ ਜਾ ਰਹੇ, ਸਾਡੀ ਮਰਿਆਦਾ ਤੇ ਨਹੀਂ ਇੱਥੇ ਕਿਤੇ ਸ਼ੱਕ ਦੇ ਦਾਇਰੇ 'ਚ ਆ ਰਹੀ ਜਾਂ ਅਸੀਂ ਜਵਾਬਦੇਹ ਤੇ ਨਹੀਂ ਹੋ ਰਹੇ। ਇਹੋ ਜਿਹੀ ਚੀਜ਼ਾਂ ਕਰਕੇ ਮੈਂ ਚਾਹੁੰਦਾ ਸੀਗਾ ਕਿ ਸਾਡਾ ਸੁਨੇਹਾ ਤੁਹਾਡੇ ਜ਼ਰੀਏ ਜਾਵੇ ਕਿ ਆਪਾਂ ਇਹੋ ਜਿਹਾ ਕੋਈ ਵੀ ਕੰਮ ਕਰਨ ਲੱਗੇ ਸੋਚੀਏ, ਜੇ ਕੋਈ ਸਾਡਾ ਆਪਣਾ ਉੱਥੇ ਭਰਾ ਇਸ ਚੀਜ਼ ਨੂੰ ਦੇਖ ਰਿਹਾ ਤੇ ਉਹ ਆਪਣੇ ਭਰਾਵਾਂ ਨੂੰ ਪਿਆਰ ਨਾਲ ਸਮਝਾ ਦੇਵੇ ਕਿ ਆਪਾਂ ਇਹ ਕੰਮ ਦਿਖਾਵੇ ਲਈ ਨਾ ਕਰੀਏ, ਆਪਾਂ ਬਰਛੇ ਤੇ ਟੰਗ ਕੇ ਨਾ ਘੁੰਮੀਏ ਇਹ ਚੀਜ਼ਾਂ ਨੂੰ ਕਰਨ ਲਈ, ਜੇ ਕਿਸੇ 'ਚ ਕੋਈ ਸਮੱਸਿਆ ਹੈਗੀ ਆ। ਹੁਣ ਮੈਂ ਤੁਹਾਨੂੰ ਇੱਕ ਵਾਰ ਦੀ ਨਾ ਘਟਨਾ ਸਾਂਝੀ ਕਰਦਾ ਜਿਹੜੀ ਮੈਨੂੰ ਦੱਸਣ ਲੱਗੇ ਵੀ ਸ਼ਰਮ ਆਉਂਦੀ ਆ, ਮਗਰ ਉਹ ਹੈਗੀ ਆ। ਮੈਂ ਨਾ ਛੋਟੇ ਹੁੰਦੇ ਦੀ ਗੱਲ ਕਰਦਾ, ਜਦੋਂ ਅਸੀਂ ਛੋਟੇ ਹੁੰਦੇ ਸੀ ਨਾ, ਅਸੀਂ ਗੁਰਦੁਆਰਾ ਸਾਹਿਬ ਜਾਣਾ ਤੇ ਗੁਰਦੁਆਰਾ ਸਾਹਿਬ, ਇਤਿਹਾਸਿਕ ਗੁਰਦੁਆਰਾ ਸਾਹਿਬ ਖਾਸ ਤੌਰ 'ਤੇ ਜਾਣਾ, ਤੇ ਉੱਥੇ ਨਾ ਇੱਕ ਨਾ ਕਮਰਾ ਹੁੰਦਾ ਸੀਗਾ, ਉਹਦੇ ਨਾ ਬਾਹਰ ਲਿਖਿਆ ਹੁੰਦਾ ਸੀ ਸੁਧਾਰ ਘਰ।
ਜੀ।
ਉੱਥੇ ਕੀ ਹੁੰਦਾ ਸੀਗਾ, ਪਹਿਲੇ ਇੰਨੀ ਆਜ਼ਾਦੀ ਨਹੀਂ ਸੀ ਸਾਨੂੰ ਚੀਜ਼ਾਂ ਨੂੰ ਲੈ ਕੇ, ਆਜ਼ਾਦੀ ਤਾਂ ਹੁਣ ਵੀ ਨਹੀਂ ਹੈਗੀ, ਸਿਧਾਂਤਕ ਬੰਦਿਆਂ ਦਾ ਤਾਂ ਹੁਣ ਵੀ ਇਹੀ ਫਰਜ਼ ਬਣਦਾ ਆ ਕਿ ਉਹ ਕੋਈ ਇੱਦਾਂ ਦਾ ਕੰਮ ਨਾ ਕਰਨ ਜਿਹੜੇ ਗੁਰਮਰਿਆਦਾ ਦੇ ਉਲਟ ਹੋਵੇ। ਮਗਰ ਦੁਨੀਆ ਬੜੀ ਉਧਰੀ ਹੋ ਗਈ ਆ, ਦੁਨੀਆ ਆਪਣੇ ਤੌਰ ਦੇ ਉੱਤੇ ਬਹੁਤ ਡਿਸੀਜਨ ਲੈਣ ਲੱਗ ਪਈ ਆ, ਅਸੀਂ ਵੀ ਬੜੇ ਵੱਡੇ ਫਰਾਕ ਦਿਲ ਬਣ ਗਏ ਆ ਜਿਹੜੇ ਇਹ ਚੀਜ਼ਾਂ ਨੂੰ ਦੇਖ ਕੇ ਅਣਦੇਖਾ ਕਰਦੇ ਆ। ਤੇ ਉਹ ਮੈਂ ਪੁਰਾਣੀ ਗੱਲ ਜਿਹੜੀ ਦੱਸ ਰਿਹਾ ਸੀ ਉਹ ਇਹ ਸੀਗੀ, ਸੁਧਾਰ ਘਰ ਦਾ ਸਾਨੂੰ ਨਾ ਬੜਾ ਭੈ ਹੁੰਦਾ ਸੀਗਾ। ਉਹ ਕੀ ਹੁੰਦਾ ਸੀ ਕਿ ਜਿਹੜੇ ਪਹਿਲੇ ਪੁਰਾਣੇ ਨਿਹੰਗ ਸਿੰਘ ਹੁੰਦੇ ਸੀਗੇ ਨਾ, ਹਰ ਇੱਕ ਗੁਰਦੁਆਰਾ ਸਾਹਿਬ 'ਚ ਤਕਰੀਬਨ ਹੁੰਦੇ ਸੀਗੇ ਨਿਹੰਗ ਸਿੰਘ, ਤੇ ਉਹਨਾਂ ਨੇ ਦੇਖਣਾ ਜੀ ਕਿ ਕੋਈ ਵੀ ਇੱਦਾਂ ਦਾ ਕੰਮ ਜਿਹੜਾ ਗੁਰਦੁਆਰਾ ਸਾਹਿਬ 'ਚ ਨਹੀਂ ਹੋ ਸਕਦਾ, ਜੇ ਉਹ ਹੋ ਰਿਹਾ ਹੁੰਦਾ ਸੀਗਾ ਤੇ ਜੇ ਬੰਦਾ ਅੱਗੇ ਜਿੱਦਦਾ ਸੀ ਤਾਂ ਉਹਨੂੰ ਸੁਧਾਰ ਘਰ ਵਾਲੇ ਕਮਰੇ 'ਚ ਲੈ ਜਾਂਦੇ ਸੀ।
ਜੀ। ਜੀ। ਓਕੇ।
ਉੱਥੇ ਫਿਰ ਉਹਨੂੰ ਸੁ ਉਹਨੂੰ ਸੁਧਾਰਿਆ ਜਾਂਦਾ ਸੀ, ਪਿਆਰ ਨਾਲ, ਝਿੜਕਾਂ ਨਾ, ਚਪੇੜਾਂ ਨਾ, ਜਿੰਨਾ ਉਹ ਸਮਝਦਾ ਸੀ ਉਹਨੂੰ ਸਮਝਾਇਆ ਜਾਂਦਾ ਸੀ।
ਹੂੰ। ਅੱਛਾ।
ਤੇ ਮੇਰੇ ਉੱਤੇ ਨਾ ਇੱਕ ਚੀਜ਼ ਦਾ ਪ੍ਰਭਾਵ ਰਿਹਾ ਸ਼ੁਰੂ ਤੋਂ। ਇੱਕ ਵਾਰੀ ਇੱਦਾਂ ਹੀ ਹੋਇਆ, ਜਦੋਂ ਨਾ ਨਵੀਂ ਨਵੀਂ ਨਾ ਕੁੜੀਆਂ ਨੇ ਜੀਨ ਦੀਆਂ ਪੈਂਟਾਂ ਪਾਉਣੀਆਂ ਸ਼ੁਰੂ ਕੀਤੀਆਂ, ਜਦੋਂ ਨਵੀਆਂ ਨਵੀਆਂ ਕੁੜੀਆਂ ਨੇ ਟੀ-ਸ਼ਰਟਾਂ ਪਾਉਣੀਆਂ ਸ਼ੁਰੂ ਕੀਤੀਆਂ, ਉਦੋਂ ਨਾ ਇਸ ਚੀਜ਼ ਦਾ ਗੁਰਦੁਆਰਾ ਦੇ ਵਿੱਚ ਨਾ ਬੜਾ ਇਤਰਾਜ਼ ਸੀਗਾ।
ਅੱਛਾ ਜੀ। ਅੱਛਾ।
ਤੇ ਇਤਰਾਜ਼ ਤੁਸੀਂ ਮੰਨੋ ਇੱਦਾਂ ਸੀਗਾ ਕਿ ਮੈਂ ਉਸ ਘਟਨਾ ਤੋਂ ਇੰਨਾ ਪ੍ਰਭਾਵਿਤ ਹੋਇਆ ਕਿ ਉਸ ਤੋਂ ਬਾਅਦ ਇੱਕ ਸਮਝ ਡਿਵੈਲਪ ਹੋਣੀ ਸ਼ੁਰੂ ਹੋਈ।
ਹੂੰ।
ਇੱਕ ਇੱਦਾਂ ਹੀ ਬੀਬੀ ਆਈ, ਉਹਨੇ ਬੀਬੀ ਨੇ ਨਾ ਜੀਨ ਪੈਂਟ ਪਾਈ ਹੋਈ ਸੀ, ਜੀਨ ਪੈਂਟ ਪਾਈ ਤੇ ਟੀ-ਸ਼ਰਟ ਪਾਈ ਹੋਈ, ਤੇ ਉਹ ਗੁਰਦੁਆਰਾ ਸਾਹਿਬ ਚਲੀ ਗਈ। ਤੇ ਗੁਰਦੁਆਰਾ ਸਾਹਿਬ ਜਦੋਂ ਬੰਦਾ ਮੱਥਾ ਟੇਕਦਾ, ਤੁਹਾਨੂੰ ਪਤਾ ਉਸ ਵੇਲੇ ਉਹਨੂੰ ਮਹਾਰਾਜ ਦੇ ਮੂਹਰੇ ਸਰੈਂਡਰ ਵਾਲੀ ਪੋਜੀਸ਼ਨ 'ਚ ਆਉਣਾ ਪੈਂਦਾ ਆ। ਤੇ ਜਿੱਦਾਂ ਅਸੀਂ ਦੇਖਦੇ ਹਾਂ ਹੁਣ ਤਾਂ ਬੀਬੀਆਂ ਨੇ ਸਿਰਫ ਚੁੰਨੀਆਂ ਵੀ ਜਾਂਦੇ ਲੱਗੀਆਂ, ਜੀਨ ਦੀਆਂ ਪੈਂਟਾਂ ਤੋਂ ਕਿਤੇ ਗਾਂਹ ਲੰਘ ਗਏ ਹੁਣ ਤਾਂ। ਤੇ ਉਦੋਂ ਇਸ ਚੀਜ਼ ਦਾ ਇੰਨਾ ਦੁੱਖ ਮਨਾਇਆ ਕਿ ਉਹਨੂੰ ਫੜ ਕੇ ਲੈ ਕੇ ਗਏ, ਉਹਨੂੰ ਬਹੁਤ ਡਾਂਟਿਆ ਝਿੜਕਿਆ ਗਿਆ। ਤੇ ਉਹ ਡਾਂਟ ਝਿੜਕ ਦੇ ਵਿੱਚ ਜਿਹੜੇ ਮਾਂ-ਬਾਪ ਸੀਗੇ ਬਾਹਰ ਖੜ੍ਹੇ, ਉਹ ਅੱਥਰੂ ਵਹਾ ਰਹੇ ਸੀਗੇ। ਮਗਰ ਗੱਲ ਇਹ ਸੀਗੀ ਕਿ ਜਿਹੜਾ ਉਹ ਉਹ ਸਮਾਂ ਸੀਗਾ, ਉਹ ਇਹ ਗੱਲ ਨੂੰ ਦਰਸਾਉਣ ਲਈ ਬੜਾ ਅਹਿਮ ਸੀਗਾ ਕਿ ਜਿਹੜੇ ਬੰਦੇ ਨੇ ਆਜ਼ਾਦੀ ਦਾ ਇਹ ਫਾਇਦਾ ਚੱਕਿਆ ਕਿ ਉਹਨੂੰ ਇਹ ਨਹੀਂ ਪਤਾ ਕਿ ਸਾਡੀਆਂ ਪਰੰਪਰਾਵਾਂ ਕੀ ਨੇ, ਅਸੀਂ ਗੁਰੂ ਘਰਾਂ 'ਚ ਕਿੱਦਾਂ ਨਤਮਸਤਕ ਹੋਣ ਜਾਣਾ ਆ, ਕੀ ਸਾਡੀਆਂ ਰਵਾਇਤਾਂ ਨੇ, ਕਿਵੇਂ ਅਸੀਂ ਆਪਣੇ ਗੁਰੂ ਦੇ ਮੂਹਰੇ ਜਾ ਸਕਦੇ ਹਾਂ। ਈਵਨ ਅਸੀਂ ਤਾਂ ਹਰ ਵੇਲੇ ਗੁਰੂ ਦੇ ਮੂਹਰੇ ਹਾਂ, ਅਸੀਂ ਤਾਂ ਕਦੇ ਵੀ ਇੱਦਾਂ ਦਾ ਕੋਈ ਕੰਮ ਨਹੀਂ ਕਰ ਸਕਦੇ ਕਿ ਜਿਹੜਾ ਗੁਰੂ ਦੇ ਮੂਹਰੇ ਜਾ ਕੇ ਸ਼ਰਮਿੰਦਾ ਹੋਣਾ ਪਵੇ। ਮਗਰ ਹੁਣ ਤੁਸੀਂ ਦੇਖੋ, ਬਿਨਾਂ ਚੁੰਨੀਆਂ ਦੇ, ਬਿਨਾਂ ਸਿਰ ਮਤਲਬ ਚੰਗੀ ਤਰੀਕੇ ਢਕੇ, ਈਵਨ ਫਰਾਕਾਂ ਪਾ ਕੇ ਬੀਬੀਆਂ ਪਹੁੰਚ ਜਾਂਦੀਆਂ ਨੇ ਗੁਰਦੁਆਰਾ ਸਾਹਿਬ, ਤੇ ਕੋਈ ਮਤਲਬ ਉੱਥੇ ਮਰਿਆਦਾ ਨਹੀਂ ਦੇਖੀ ਜਾ ਰਹੀ ਜਿੱਥੇ ਬਹੁਤ ਲੋੜ ਆ। ਸੋ ਇੱਥੇ ਮੈਂ ਚਾਹੁੰਦਾ ਆ ਕਿ ਜਿਹੜੇ ਦਰਬਾਰ ਦੇ ਵਿੱਚ ਦੀਆਂ ਮਰਿਆਦਾ ਨੇ, ਉਹਨੂੰ ਕਿਤੇ ਢੰਗ ਨਾਲ ਨਿਭਾਉਣ ਦੀਆਂ ਕੋਸ਼ਿਸ਼ਾਂ ਵੀ ਕੀਤੀਆਂ ਜਾਣ, ਜਿਹੜੀਆਂ ਅਸੀਂ ਆਮ ਲੋਕਾਂ ਨੂੰ ਬਾਹਰ ਐਕਸਪੈਕਟ ਕਰਦੇ ਹਾਂ ਉਹਨਾਂ ਦੇ ਉਹਨਾਂ ਨੂੰ ਸਮਝਾਉਣ ਦੀ, ਜਚਾਉਣ ਦੀ, ਉਹਦੇ ਲਈ ਬੜਾ ਦੂਰ ਹੈ ਅਜੇ ਸਿਸਟਮ, ਕਿਉਂਕਿ ਅਸੀਂ ਬਹੁਤ ਕਮੀਆਂ ਦੇ ਵਿੱਚੋਂ ਗੁਜ਼ਰ ਰਹੇ ਹਾਂ। ਸਾਡੇ ਆਪਣੇ 'ਚ ਬਹੁਤ ਵੱਡੀਆਂ ਕਮੀਆਂ ਆ ਗਈਆਂ। ਜਿੱਥੇ ਗੁਰਦੁਆਰੇ ਦੇ ਬਾਹਰ ਇੱਕ ਟੋਕਰਾ ਪਿਆ ਹੁੰਦਾ ਸੀ, ਜੇ ਕੋਈ ਚੁੰਨੀ ਨਹੀਂ ਲੈ ਕੇ ਆਉਂਦਾ ਸੀ ਤਾਂ ਰੁਮਾਲ ਰੱਖਣ ਲੱਗ ਪਏ ਸੀ। ਅੱਜ ਉਸ ਟੋਕਰੇ ਦੇ ਵਿੱਚ ਸਲਵਾਰਾਂ ਤੱਕ ਰੱਖਣੀਆਂ ਸ਼ੁਰੂ ਕਰ ਦਿੱਤੀਆਂ। ਇੱਥੇ ਖੜ੍ਹੀ ਗੱਲ ਅੱਜ ਮੈਂ ਖੁਦ ਆਪਣੀ ਅੱਖਾਂ ਨਾਲ ਵੇਖਿਆ, ਜਿੱਥੇ ਮੈਂ ਵਿਰੋਧ ਕੀਤਾ। ਜਦੋਂ ਮੈਂ ਆਪਣੀ ਅੱਖਾਂ ਨਾਲ ਇਹ ਚੀਜ਼ਾਂ ਦੇਖ ਚੁੱਕਿਆ ਨਾ, ਤੇ ਮੇਰੇ ਮਨ ਦੇ ਉੱਤੇ ਇਹਨਾਂ ਚੀਜ਼ਾਂ ਦਾ ਬੋਝ ਵੀ ਹੈ ਕਿ ਆਪਾਂ ਇਹਨਾਂ ਨੂੰ ਠੀਕ ਵੀ ਕਰਨਾ ਆ। ਸੋ ਇੱਥੇ ਨਾ ਕਰੀਏ ਕਿ ਜਿੱਥੇ ਟੋਕਰਿਆਂ ਦੇ ਵਿੱਚ ਅਸੀਂ ਰੁਮਾਲ ਰੱਖਣ ਲੱਗ ਪਏ, ਉਹਦੇ ਨਾਲ ਸਲਵਾਰਾਂ ਵੀ ਰੱਖਣ ਲੱਗ ਪਈਏ। ਜੇ ਕੋਈ ਇੱਦਾਂ ਦੀ ਬੀਬੀ ਜਿਹੜੀ ਨੰਗਾ ਨੰਗੀਆਂ ਲੱਤਾਂ ਕਰਕੇ ਆ ਗਈ ਆ, ਤੇ ਉਹਨੂੰ ਮੁੜ ਕੇ ਸਲਵਾਰਾਂ ਵੀ ਅਸੀਂ ਦਈਏ। ਸੋ ਇਹ ਕੰਮ ਸਾਨੂੰ ਨਹੀਂ ਕਰਨਾ ਚਾਹੀਦਾ। ਇਹਨਾਂ ਚੀਜ਼ਾਂ ਨੂੰ ਲੈ ਕੇ ਅਸੀਂ ਚਾਹੁੰਦੇ ਹਾਂ ਕਿ ਸਾਡੇ ਬੰਦਿਆਂ ਨੂੰ ਸੁਹਿਰਦ ਹੋਣਾ ਚਾਹੀਦਾ। ਤੋ ਇਹ ਗੱਲਾਂ ਨੂੰ ਲੈ ਕੇ ਮੈਂ ਤੁਹਾਡੇ ਨਾਲ ਜ਼ਰੂਰ ਜੁੜਿਆ।
ਭਾਈ ਸਾਹਿਬ, ਇਹਦੇ ਨਾਲ ਮੈਂ ਜਸਬੀਰ ਜੱਸੀ ਦੀ ਗੱਲ ਵੀ ਕਰਨੀ ਚਾਹੁੰਦਾ ਹਾਂ। ਜਸਬੀਰ ਜੱਸੀ ਦਾ ਵੀ ਮੈਟਰ ਇੱਕ ਵਿਵਾਦਾਂ ਦਾ ਸਬੱਬ ਬਣ ਗਿਆ। ਕਾਰਜਕਾਰੀ jathedarkuldeepsinghgargaj ਦਾ ਇੱਕ ਬਿਆਨ ਆਉਂਦਾ ਹੈ ਔਰ ਉਸ ਤੋਂ ਬਾਅਦ ਜਸਬੀਰ ਸਿੰਘ ਜੱਸੀ ਤੇ ਇਤਰਾਜ਼ ਹੈ। ਕੀ ਤੁਹਾਨੂੰ ਇਹ ਲੱਗਦਾ ਕਿ ਜਸਬੀਰ ਸਿੰਘ ਜੱਸੀ ਦਾ ਕੀਰਤਨ ਕਰਨਾ ਉਹ ਗਲਤ ਸੀ ਜਾਂ ਮਰਿਆਦਾ ਕੀ ਕਹਿੰਦੀ ਹੈ? ਇੱਕ ਵਾਰ ਤੁਸੀਂ ਜ਼ਰੂਰ ਦੱਸਿਓ।
ਦੇਖੋ ਸਾਹਿਬ ਸਿੰਘ ਜੀ, ਜਿਹੜੀ ਮਰਿਆਦਾ ਵਾਲੀ ਗੱਲ ਹੈ ਨਾ, ਮੇਰੇ ਤੋਂ ਬਹੁਤ ਜ਼ਿਆਦਾ ਚੰਗੇ ਤਰੀਕੇ ਨਾਲ ਜਿਹੜੇ ਨੇ ਕੁਲਦੀਪ ਸਿੰਘ ਜੀ ਇਹ ਗੱਲ ਨੂੰ ਜਾਣਦੇ ਨੇ, ਕਿਉਂਕਿ ਉਹ ਸਾਡੇ ਕੌਮੀ ਜਥੇਦਾਰ ਨੇ। ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਣ ਕਰਕੇ ਮਰਿਆਦਾ ਬਾਰੇ ਉਹ ਬਹੁਤ ਬਿਹਤਰ ਜਾਣਦੇ ਆ। ਇਸ ਕਰਕੇ ਮੈਂ ਉਹਨਾਂ ਦੀ ਗੱਲ ਨਹੀਂ ਬਿਲਕੁਲ ਵੀ ਕੱਟਦਾ। ਔਰ ਇਹ ਮਰਿਆਦਾ ਹੈਗੀ ਵੀ ਆ ਕਿ ਜਿਹੜੇ ਵੀ ਦਰਬਾਰ, ਜਦੋਂ ਮਹਾਰਾਜ ਦਾ ਦਰਬਾਰ ਲੱਗਾ ਹੋਵੇ, ਸੰਗਤੀ ਰੂਪ 'ਚ ਦਰਬਾਰ ਦੇ ਵਿੱਚ ਕੋਈ ਵੀ ਬੰਦਾ ਜਿਹੜਾ ਪਤਿਤ ਆ, ਜਿਹੜਾ ਗੁਰੂ ਦੇ ਦਿੱਤੇ ਹੋਏ ਸਰੂਪ ਨੂੰ ਹਜੇ ਤੱਕ ਨਹੀਂ ਮੰਨਦਾ, ਨਾ ਉਹ ਤਾਬਿਆਂ 'ਤੇ ਬਹਿ ਸਕਦਾ, ਨਾ ਉਹ ਚੌਰ ਸਾਹਿਬ ਕਰ ਸਕਦਾ, ਨਾ ਹੀ ਉਹ ਕੀਰਤਨ ਕਰ ਸਕਦਾ।
ਇਹ ਮਰਿਆਦਾ ਆ। ਇਹ ਮਰਿਆਦਾ ਇਹ ਨਹੀਂ ਹੈਗੀ ਕਿ ਆਪਾਂ ਕੁਛ ਬੰਦਿਆਂ ਨੇ ਤੈਅ ਕੀਤੀ ਹੋਈ ਹੈ, ਇਹ ਸਰਵੋੱਚ ਮਰਿਆਦਾ ਹੈ ਜਿਹਨੂੰ ਸਭ ਨੂੰ ਮੰਨਣਾ ਹੀ ਪੈਣਾ ਆ। ਸੋ ਇਹ ਇੱਕ ਮਰਿਆਦਾ ਆ। ਮਰਿਆਦਾ ਦੇ ਤੌਰ ਤੇ ਜਥੇਦਾਰ ਜੀ ਨੇ ਬਿਲਕੁਲ ਸਹੀ ਕੀਤਾ ਜੋ ਕੀਤਾ। ਤੇ ਉਸ ਤੋਂ ਵੱਡੀ ਗੱਲ ਇਹ ਸਹੀ ਹੋਈ ਕਿ ਜਸਬੀਰ ਜੱਸੀ ਨੇ ਇਸ ਗੱਲ ਨੂੰ ਬੜੇ ਵੱਡੇ ਦਿਲ ਦੇ ਨਾਲ ਅਸੈਪਟ ਕੀਤਾ ਤੇ ਉਸ ਨੇ ਇਸ ਦੇ ਉੱਤੇ ਵਿਵਾਦ ਨਹੀਂ ਬਣਾਇਆ, ਜੋ ਆਮ ਤੌਰ ਤੇ ਅਸੀਂ ਦੇਖ ਹੀ ਰਹੇ ਹਾਂ ਜੋ ਸੈਲੀਬ੍ਰਿਟੀ ਕਰਦੇ ਆ। ਜੇ ਉਹਨਾਂ ਨਾਲ ਕੋਈ ਗੱਲ ਕਰੀਏ ਜਾਂ ਕੋਈ ਇੱਦਾਂ ਦੀ ਘਟਨਾ ਹੋ ਜਾਵੇ ਤਾਂ ਉਸ ਤੋਂ ਬਾਅਦ ਉਹਨੂੰ ਉਹ ਵਿਵਾਦਿਤ ਕਰ ਦਿੰਦੇ ਆ, ਉਹ ਸਾਨੂੰ ਹੀ ਕਟਘਰੇ 'ਚ ਖੜ੍ਹਾ ਕਰ ਦਿੰਦੇ ਆ, ਕਿਉਂਕਿ ਉਹ ਇੱਕ ਸੈਲੀਬ੍ਰਿਟੀ ਹੁੰਦੇ, ਉਹਨਾਂ ਨਾਲ ਇੱਕ ਵੱਡੀ ਦੁਨੀਆ ਦੀ ਫੋਲੋਇੰਗ ਜੁੜੀ ਹੁੰਦੀ ਆ। ਉਸ ਫੋਲੋਇੰਗ 'ਚੋਂ ਸਾਡੇ ਖਿਲਾਫ ਇੱਕ ਨੈਰੇਟਿਵ ਸੈੱਟ ਕਰਦੇ ਜਿੱਦਾਂ
ਇਹਦੇ ਵਿੱਚ ਵੀ ਇੱਕ ਨੈਰੇਟਿਵ ਹੈ, ਮੈਂ ਉਹ ਇਨਕਲੂਡ ਕਰਨਾ ਚਾਹੁੰਦਾ ਉਰੇ। ਜਸਬੀਰ ਜੱਸੀ ਨੂੰ ਲੈ ਕੇ ਇਹ ਗੱਲ ਚੱਲ ਰਹੀ ਹੈ ਕਿ ਜਸਬੀਰ ਜੱਸੀ ਨੇ ਗੁਰਬਾਣੀ ਨਹੀਂ ਉਚਾਰੀ ਉੱਥੇ ਜਾਂ ਗੁਰਬਾਣੀ ਬਾਰੇ ਨਹੀਂ ਉਹਨਾਂ ਨੇ ਪਾਠ ਕੀਤਾ, ਉਹਨਾਂ ਨੇ ਮਹਿਜ਼ ਆਪਣੇ ਵੱਲੋਂ ਗੁਰੂ ਦੀ ਸੋਭਾ ਗਾਈ ਹੈ ਬਸ।
ਹਾਂਜੀ, ਦੇਖੋ ਜਿਹੜੀ ਗੁਰੂ ਦੀ ਸੋਭਾ ਗਾਈ ਹੈ ਨਾ, ਉਹਨਾਂ ਨੇ ਗਾਈ ਕਿੱਥੋਂ ਆ? ਉਹ ਦਰਬਾਰ, ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਹੈ, ਉੱਥੇ ਇੱਕ ਮਰਿਆਦਾ ਆ।
ਓਕੇ ਜੀ,
ਮੈਂ ਮਰਿਆਦਾ ਦੀ ਗੱਲ ਕਰਦਾ ਪਿਆ। ਦੇਖੋ ਜਿਹੜੀ ਵੀ ਤੁਸੀਂ ਚੀਜ਼ ਕਰਦੇ ਆ ਨਾ, ਹੁਣ ਜਿਹੜੇ ਢਾਡੀ ਨੇ ਜਿਹੜੀਆਂ ਉਹ ਵਾਰਾਂ ਗਾਉਂਦੇ ਨੇ ਹਨਾ, ਉਹ ਜਿਹੜੀਆਂ ਵਾਰਾਂ ਗਾ ਰਹੇ ਨੇ ਉਹ ਵੀ ਤਾਂ ਕਿਤੋਂ ਨਾ ਕਿਤੋਂ, ਮਤਲਬ ਇਹ ਤਾਂ ਮੰਨਦੇ ਆ ਨਾ ਕਿ ਉਹ ਘੜੀ ਜਾਂਦੀ ਆ, ਉਹ ਕਵਿਤਾ ਰੂਪ 'ਚ ਘੜੀ ਜਾਂਦੀ ਆ। ਇੱਦਾਂ ਹੀ ਜਿਹੜੇ ਧਾਰਮਿਕ ਗੀਤ ਆ ਉਹ ਵੀ ਘੜੇ ਜਾਂਦੇ ਆ, ਮਗਰ ਉਹਦੀ ਤੁਲਨਾ ਮੈਂ ਜਿਹੜੀਆਂ ਢਾਡੀਆਂ ਦੀ ਵਾਰਾਂ ਉਹਦੇ ਨਾਲ ਨਹੀਂ ਕਰ ਸਕਦਾ, ਠੀਕ ਹੈ ਨਾ।
ਜੀ
ਉਹਦੀ ਇੱਕ ਆਪਣੀ ਜਿਹੜੀ ਹੈ ਥਾਂ ਹੈਗੀ ਸਿੱਖੀ ਦੇ ਵਿੱਚ। ਇਸੇ ਤਰ੍ਹਾਂ ਜਿਹੜੇ ਹੁਣ ਜਿਹੜੇ ਗੀਤਕਾਰ ਨੇ, ਜਿਹੜੇ ਸੈਲੀਬ੍ਰਿਟੀ ਨੇ, ਮੈਂ ਨਹੀਂ ਇਹ ਕਹਿੰਦਾ ਕਿ ਉਹਨਾਂ ਦੇ ਅੰਦਰ ਆਸਥਾ ਨਹੀਂ ਹੈਗੀ ਆ, ਮਗਰ ਇੱਕ ਚੀਜ਼ ਨੂੰ ਸਮਝਣ ਦੀ ਲੋੜ ਆ ਕਿ ਜਿਹੜੀ ਕੋਰ ਆਇਡੈਂਟੀਟੀ ਹੈਗੀ ਆ, ਜਿਹੜੀ ਕੋਰ ਆਇਡੈਂਟੀਟੀ ਦੇ ਨਾਲ ਉਹਦੇ 'ਤੇ ਵਿਸ਼ਵਾਸ ਰੱਖਣ ਵਾਲਾ ਜਿਹੜਾ ਬੰਦਾ ਆ, ਜਿਹੜਾ ਗੁਰੂ ਨੇ ਆਪਣੇ ਸਿੱਖ ਨੂੰ ਪ੍ਰਣ ਕਰਨ ਲਈ ਕਿਹਾ ਆ, ਉਹ ਕੋਰ ਆਇਡੈਂਟੀਟੀ ਦੇ ਨਾਲ ਹੀ ਪੂਰਾ ਹੁੰਦਾ ਆ।
ਜੀ
ਉਹ ਇਹ ਨਹੀਂ ਹੈਗਾ ਕਿ ਅਸੀਂ ਕਿਸੇ ਨੂੰ ਵੀ ਸਹਿਜਧਾਰੀ ਕਹਿ ਦਈਏ, ਜਿੱਦਾਂ ਲੋਕੀ ਡਿਫਾਈਨ ਕਰ ਰਹੇ ਆ। ਤੇ ਸਹਿਜਧਾਰੀਆਂ ਦੀ ਇਹ ਵੀ ਡੈਫੀਨੇਸ਼ਨ ਨਹੀਂ ਹੈਗੀ। ਸਹਿਜਧਾਰੀ ਉਹ ਵੀ ਨਹੀਂ ਹੈਗਾ ਸਾਹਿਬ ਸਿੰਘ ਜੀ ਜਿਸ ਨੇ ਆਪਣੇ ਕੇਸਾਂ ਨੂੰ ਕਤਲ ਕੀਤਾ ਹੋਇਆ, ਚਾਹੇ ਉਹ ਦਾੜ੍ਹੀ ਦੇ ਹੋਣ ਚਾਹੇ ਸਿਰ ਦੇ ਹੋਣ, ਉਹ ਵੀ ਸਹਿਜਧਾਰੀ ਕੈਟਾਗਰੀ 'ਚ ਨਹੀਂ ਆਉਂਦਾ। ਸਹਿਜਧਾਰੀ ਉਹੀ ਆਉਂਦਾ ਜਿਹੜਾ ਗੁਰੂ ਦੇ ਘਰ 'ਚ ਐਡਮਿਸ਼ਨ ਲੈ ਲੈਂਦਾ। ਤੇ ਸਿੱਖੀ ਦੀ ਸਭ ਤੋਂ ਪਹਿਲੀ ਪਛਾਣ ਹੀ ਹੈਗੀ ਕੇਸ।
ਜੀ
ਕਹੇ ਤਾਂ ਹੀ ਕਹਿੰਦੇ ਨਾ ਕੇਸ ਗੁਰੂ ਦੀ ਮੋਹਰ। ਜਦੋਂ ਮੋਹਰ ਲੱਗ ਜਾਂਦੀ ਹੈ ਫਿਰ ਤੁਸੀਂ ਗੁਰੂ ਦੇ ਬਣਦੇ ਆ। ਉਸ ਤੋਂ ਬਾਅਦ ਅੱਗੇ ਇੱਕ ਸਫ਼ਰ ਹੈਗਾ ਜਿਹੜਾ ਤੁਹਾਨੂੰ ਅੰਮ੍ਰਿਤ ਤੱਕ, ਖੰਡੇ ਬਾਟੇ ਦੀ ਪੌਲ ਤੱਕ ਲੈ ਕੇ ਆਉਂਦਾ ਆ। ਖੰਡੇ ਬਾਟੇ ਦੀ ਪੌਲ ਤੋਂ ਫਿਰ ਇੱਕ ਸਫ਼ਰ ਸ਼ੁਰੂ ਹੁੰਦਾ ਜਿਹੜਾ ਤੁਹਾਨੂੰ ਖਾਲਸਾ ਜਿਹੜਾ ਹੈਗਾ ਉਹ ਬਣਾਉਣ ਦੇ ਲਈ ਤੁਸੀਂ ਖਾਲਸਾ ਬਣਦੇ ਆ। ਇੱਕ ਸਫ਼ਰ ਹੈ ਸਾਰਾ।
ਜੀ
ਸੋ ਇਹ ਸਾਰੀ ਚੀਜ਼ 'ਚ ਲੰਘ ਲੰਘ ਕੇ ਚੀਜ਼ਾਂ ਸਮਝ ਆਉਂਦੀਆਂ। ਬਟ ਜਿਹੜੀ ਜਸਵੀਰ ਜੱਸੀ ਦੀ ਗੱਲ ਹੈ, ਜਸਵੀਰ ਜੱਸੀ ਨੇ ਜਿਸ ਤਰੀਕੇ ਨਾਲ ਉਸ ਚੀਜ਼ ਨੂੰ ਐਕਸੈਪਟ ਕੀਤਾ, ਅਸੀਂ ਉਹਨੂੰ ਵੈਸੇ ਵੀ ਪਸੰਦ ਕਰਦੇ ਹਾਂ ਇਸ ਕਰਕੇ ਵੀ ਕਿਉਂਕਿ ਉਹਦੀਆਂ ਕਈ ਚੀਜ਼ਾਂ ਚੰਗੀਆਂ ਵੀ ਨੇ। ਕਈ ਚੀਜ਼ਾਂ ਚੰਗੀਆਂ ਹੋਣ ਕਰਕੇ, ਉਹਦਾ ਫੇਥ ਗੁਰੂ ਗ੍ਰੰਥ ਸਾਹਿਬ ਮਹਾਰਾਜ 'ਤੇ ਹੋਣ ਕਰਕੇ ਸਿੱਖੀ ਨੂੰ ਦਿਲੋਂ ਉਹ ਮੰਨਦਾ ਹੈ। ਈਵਨ ਸਿੱਖਾਂ ਦੀ ਕੋਰ ਆਇਡੈਂਟੀਟੀ ਨੂੰ ਵੀ ਉਹ ਰਿਸਪੈਕਟ ਦਿੰਦਾ ਆ।
ਇਹ ਵੀ ਮੈਂ ਮੰਨਦਾ, ਕਿਉਂਕਿ ਜਿਹੜੇ ਸਿੱਖਾਂ ਦੀ ਕੋਰ ਆਇਡੈਂਟੀਟੀ ਨੂੰ ਰਿਸਪੈਕਟ ਨਾ ਨਾ ਦੇਵੇ, ਉਹਦੀ ਇਹ ਪ੍ਰੋਬਲਮ ਰਹਿੰਦੀ ਆ Bhagwant Mann ਦੀ ਤਰ੍ਹਾਂ ਕਿ ਉਹ ਸਵਾਲ ਚੁੱਕਣ ਲੱਗ ਪੈਂਦਾ ਆ ਕਿ ਇਹ ਬੰਦੇ ਇਹਨਾਂ ਨੂੰ ਕੌਮ ਅਸੈਪਟ ਨਹੀਂ ਕਰਦੀ, ਜਾਂ ਇਹ ਅਦਾਰੇ ਨੂੰ ਅਸੀਂ ਅਸੈਪਟ ਨਹੀਂ ਕਰਦੇ, ਜਾਂ ਇਹ ਸਰਵੋੱਚ ਨੂੰ ਨਹੀਂ ਅਸੀਂ ਸਰਵੋੱਚ ਮੰਨਦੇ। ਉਹ ਫਿਰ ਇੱਦਾਂ ਦੀਆਂ ਗੱਲਾਂ ਕਰਦੇ ਆ, ਕਿਉਂਕਿ ਦੇਖੋ ਇਹਦੇ 'ਚ ਜਿਹੜੀ Bhagwant Mann ਦੀ ਗੱਲ ਆ, ਉਹਨੂੰ ਇਗਨੋਰ ਨਹੀਂ ਕਰ ਸਕਦੇ।
ਜੀ।
Bhagwant Mann ਨੇ ਇੱਕ ਸਟੇਟਮੈਂਟ ਦਿੱਤੀ ਕਿ ਜੇ ਇੰਨੀ ਪ੍ਰੋਬਲਮ ਹੈ ਸਹਿਜਧਾਰੀਆਂ ਤੋਂ, ਪਹਿਲੇ ਤਾਂ ਉਹ ਸਹਿਜਧਾਰੀ ਵੀ ਨਹੀਂ ਹੈਗਾ ਸਾਡਾ ਭਰਾ, ਮਗਰ ਇੰਨਾ ਜ਼ਰੂਰ ਆ ਉਹਦੀ ਕੋਰ ਆਇਡੈਂਟੀਟੀ 'ਚ ਫੇਥ ਆ। ਜਿਹੜੀ ਕੋਰ ਆਇਡੈਂਟੀਟੀ 'ਚ ਫੇਥ ਹੋਣਾ ਨਾ, ਉਹ ਬੜੀ ਵੱਡੀ ਗੱਲ ਆ, ਤੇ ਗੁਰੂ ਗ੍ਰੰਥ ਸਾਹਿਬ 'ਚ ਵਿਸ਼ਵਾਸ ਹੋਣਾ ਬਹੁਤ ਵੱਡੀ ਗੱਲ ਆ। ਉਹ ਚੀਜ਼ਾਂ ਕਰਕੇ ਅਸੀਂ ਉਹਨੂੰ ਆਪਣੇ ਨੇੜੇ ਰੱਖਣਾ ਚਾਹੁੰਦੇ ਆ। ਮੈਂ ਜਿਹੜਾ Bhagwant Mann ਆ, ਉਹ ਇੰਨਾ ਮਤਲਬ ਹਲਕਾ ਤੇ ਇੰਨਾ ਬੋਣਾ ਆ ਇਹਨਾਂ ਚੀਜ਼ਾਂ ਲਈ ਕਿ ਉਹਦਾ ਬੋਲਣਾ ਬਣਦਾ ਹੀ ਨਹੀਂ, ਐਕਸੈਪਟ ਹੀ ਨਹੀਂ ਕਰਦੇ ਅਸੀਂ ਸਿੱਖ ਕਿ ਉਹ ਬੋਲੇ। ਜਿਹੜਾ ਦਮਦਮਾ ਸਾਹਿਬ ਸ਼ਰਾਬ ਪੀ ਕੇ ਚਲਾ ਗਿਆ ਹੋਵੇ ਗੁਰੂ ਦੀ ਹਜ਼ੂਰੀ 'ਚ, ਜਿਹਨੂੰ ਚਾਰ ਬੰਦੇ ਫੜ ਕੇ ਲਏ ਹੋਣ, ਉਹ ਸਾਨੂੰ ਕਹਿ ਰਿਹਾ। ਉਹਨੇ ਕੱਲ੍ਹ ਇੱਕ ਸਟੇਟਮੈਂਟ ਦਿੱਤੀ, ਉਹ ਕਹਿੰਦਾ ਹੈ ਕਿ ਜਿਹੜੇ ਸਹਿਜਧਾਰੀ ਸਿੱਖ ਨੇ ਫਿਰ ਉਹਨਾਂ ਦੇ ਤੁਸੀਂ ਗੋਲਕ 'ਚ ਪੈਸੇ ਵੀ ਨਾ ਲਓ। ਦੇਖੋ, ਇੱਕ ਗੱਲ ਬੜੀ ਸਪਸ਼ਟ ਕਰ ਦਈਏ, ਮੈਂ ਬਤੌਰ ਸਾਰੀ ਸਿੱਖਾਂ ਵੱਲੋਂ ਇਹ ਗੱਲ ਕਹਿਣ ਲੱਗਾ ਹਾਂ ਕਿ ਅਸੀਂ ਗੋਲਕ ਇਸ ਕਰਕੇ ਨਹੀਂ ਰੱਖੀ ਕਿ ਇਹ ਇਹ ਕੰਡੀਸ਼ਨਲ ਹੈਗਾ ਜਾਂ ਇਹ ਬਹੁਤ ਮੈਂਡੇਟਰੀ ਹੈ ਕਿ ਤੁਸੀਂ ਇਹ ਕੰਮ ਕਰਨਾ ਹੀ ਕਰਨਾ ਆ। ਇਹ ਹਰੇਕ ਦੀ ਸ਼ਰਧਾ ਆ ਕਿ ਉਸਨੇ ਜੇ ਆਪਣੇ ਹਿੱਸੇ ਦਸਵੰਧ ਚੋਂ ਕੋਈ ਤਿਲ ਫੁੱਲ ਭੇਟਾ ਤੱਕ ਵੀ ਜੇ ਉਹ ਕੁਛ ਰੱਖਣਾ ਚਾਹੁੰਦਾ ਆ ਗੁਰੂ ਦੇ ਦਾਨ ਪਾਤਰ ਦੇ ਵਿੱਚ, ਤੇ ਉਹ ਰੱਖ ਸਕਦਾ। ਮਗਰ ਇਹਦੇ ਕਰਕੇ ਇਹ ਨਹੀਂ ਹੈਗਾ ਕਿ ਅਸੀਂ ਉਸ ਬੰਦੇ ਨਾਲ ਵਿਤਕਰਾ ਕਰਦੇ ਹਾਂ ਜਾਂ ਉਹਨੂੰ ਕੜਾਹ ਪ੍ਰਸ਼ਾਦ ਦੀ ਦੇਗ ਨਹੀਂ ਮਿਲਦੀ, ਉਹਨੂੰ ਦਰਬਾਰ 'ਚ ਨਹੀਂ ਬੈਠਣ ਦਿੰਦੇ, ਉਹਨੂੰ ਲੰਗਰ ਨਹੀਂ ਛਕਾਉਂਦੇ, ਉਹਨੂੰ ਅਸੀਂ ਸਤਿਕਾਰ ਨਹੀਂ ਕਰਦੇ। ਇਹ ਕਦੀ ਵੀ ਨਹੀਂ ਹੁੰਦਾ, ਇਹ ਕਰਨਾ ਹੀ ਨਹੀਂ ਚਾਹੀਦਾ, ਨਾ ਇਹ ਕਦੀ ਹੋਇਆ। ਮਗਰ ਉਸਨੇ ਇਹ ਗੱਲ ਦੇ ਉੱਤੇ ਇੱਕ ਵਿਵਾਦ ਖੜ੍ਹਾ ਕਰ ਦਿੱਤਾ, ਦੋ ਧੜਿਆਂ 'ਚ ਲੋਕਾਂ ਨੂੰ ਕਰ ਦਿੱਤਾ ਕਿ ਲੋਕ ਇਹ ਗੱਲ ਵੀ ਸੋਚਣ ਲੱਗ ਪੈਣ ਜਾਂ ਇਹ ਗੱਲ ਮੱਥਾ ਟੇਕਣ ਲੱਗੇ ਜਾਂ ਉਹ ਆਪਣੇ ਪੈਸੇ ਕੁਛ ਜਿਹੜੇ ਦਾਨ ਪਾਤਰ 'ਚ ਪਾਉਂਦੇ ਆ ਉਹ ਪਾਉਣ ਲੱਗੇ ਸੋਚਣ ਕਿ ਕੱਲ੍ਹ ਨੂੰ ਇਹ ਚੀਜ਼ ਜਿਹੜੀ ਆ ਜੇ ਸਾਡੇ ਤੋਂ ਓਬਜੈਕਸ਼ਨ ਕਰਦੇ ਸੀ ਪਾਣੀ ਹੈ ਕਿ ਨਹੀਂ ਪਾਣੀ। ਬਹੁਤ ਵੱਡੀ ਉਸਨੇ ਗੁਨਾਹ ਕੀਤਾ, ਉਹਦੀ ਮਾਨਸਿਕਤਾ ਕਲੀਅਰ ਹੁੰਦੀ ਆ। ਉਹ ਕੇਜਰੀਵਾਲ ਦੇ ਗੋਡੇ ਹੱਥ ਲਾਉਣ ਵਾਲਾ ਬੰਦਾ ਇੱਕ ਆਮ ਇੱਕ ਸੀ ਐਮ ਦੀ ਨਾ ਕੋਈ ਬੜੀ ਵੱਡੀ ਇਹ ਨਹੀਂ ਹੈਗੀ ਕੋਈ ਉਹ ਆਪਣੇ ਆਪ ਨੂੰ ਜਥੇਦਾਰ ਨਾਲ ਤੁਲਨਾ ਕਰੇ। ਸੀ ਐਮ ਤੇ ਬਣਦੇ ਤੇ ਲੈਂਦੇ ਆ ਤੇ ਮੁੜ ਕੇ ਕੋਈ ਪੁੱਛਦਾ ਵੀ ਨਹੀਂ ਆ। ਕੈਪਟਨ ਦੇਖ ਲਓ ਤੁਸੀਂ, ਕੋਈ ਪੁੱਛਦਾ ਵੀ ਨਹੀਂ ਉਹਨੂੰ। ਇਹ ਬਾਦਲਾਂ ਨੂੰ ਵੇਖ ਲਓ, ਪੁੱਛਦਾ ਵੀ ਨਹੀਂ ਕੋਈ ਉਹਨਾਂ ਨੂੰ। ਕੱਲ੍ਹ ਨੂੰ ਇਹਦਾ ਪਤਾ ਨਹੀਂ ਕੀ ਬਣਨਾ ਆ। ਇਹ ਜਿਸ ਤਰੀਕੇ ਨਾਲ ਆਪਣੀਆਂ ਤੁਲਨਾਵਾਂ ਕਰ ਰਿਹਾ ਨਾ, ਮੈਂ ਮੰਨ ਸਕਦਾ ਕਿ ਕਮੀਆਂ ਹੋਣ ਦੇ ਬਾਵਜੂਦ ਵੀ ਅਸੀਂ ਅਦਾਰੇ ਨੂੰ ਨਹੀਂ ਕਦੀ ਉਂਗਲ ਕਰ ਕਰਕੇ ਗੱਲ ਕਰਦੇ, ਮਗਰ ਜਿਸ ਤਰੀਕੇ ਨਾਲ ਇਹ ਅਦਾਰੇ ਨੂੰ ਹੀ ਟਾਰਗੇਟ ਕਰ ਕਰਕੇ ਗੱਲ ਕਰ ਰਿਹਾ, ਜੇ ਇੰਨਾ ਹੀ ਆਪਣੇ ਆਪ ਨੂੰ ਦਲੇਰ ਸਮਝਦਾ, ਐਡਾ ਹੀ ਵੱਡਾ ਸਮਝਦਾ, ਤੇ ਇਹਦੀ ਆਪਣੀ ਪਾਰਟੀ ਦੇ ਦੋ ਬੰਦੇ ਤਾਂ ਉੱਥੇ ਭੱਜੇ ਭੱਜੇ ਗਏ ਜਦੋਂ ਉਹਨਾਂ ਨੂੰ ਸਜ਼ਾਵਾਂ ਲੱਗੀਆਂ। ਹਰਜੋਤ ਬੈਂਸ ਦਾ ਤਾਂ ਪਤਾ ਹੀ ਹੈ ਨਾ ਤੁਹਾਨੂੰ, ਜਦੋਂ ਉਹ ਗਿਆ ਫਿਰ ਉਸ ਤੋਂ ਬਾਅਦ ਜਿਹੜਾ ਇਹਨਾਂ ਦਾ ਜਫਰ ਸੀਗਾ ਉਹਨੂੰ ਉੱਥੇ ਕਿਹਾ ਜਾ ਕੇ ਦਾੜ੍ਹੀ ਖੋਲ੍ਹ ਕੇ ਆ, ਫਿਰ ਨਾ ਖੋਲ੍ਹਦਾ ਦਾੜ੍ਹੀ, ਸੋ ਇਹਨਾਂ ਨੂੰ ਆਪਣੀ ਜਿਹੜੀ ਔਕਾਤ ਤੇ ਆਪਣੀ ਜਿਹੜੀ ਜਗ੍ਹਾ ਆ ਉਹ ਪਤਾ ਹੋਣੀ ਜ਼ਰੂਰੀ ਆ। ਇਹ ਬਹੁਤ ਗਲਤ ਕਰਦੇ ਆ ਜਦੋਂ ਆਪਣੇ ਅਹੁਦਿਆਂ ਦੇ ਮਾਣ ਹੰਕਾਰ ਦੇ ਵਿੱਚ ਇਹੋ ਜਿਹੀਆਂ ਗੱਲਾਂ ਕਹਿ ਜਾਂਦੇ ਆ ਜਿਹੜੀਆਂ ਪੂਰੀ ਕੌਮ ਨੂੰ ਜਿਹੜੇ ਚੈਲੰਜ ਲੱਗਦੇ ਆ। ਇਹ ਗੱਲਾਂ ਜਿਹੜੀਆਂ ਨਹੀਂ ਕਰਨੀਆਂ ਬਣਦੀਆਂ। Jassi ਦੀ ਗੱਲ ਤੇ ਦੁਬਾਰਾ ਆਈਏ, Jassi ਦੇ ਬਾਅਦ ਹਰਜਿੰਦਰ ਸਿੰਘ ਸ਼੍ਰੀਨਗਰ ਵਾਲੇ ਨੇ ਵੀ ਇੱਥੇ ਸਟੇਟਮੈਂਟ ਦਿੱਤੀ ਹੈ। ਉਹਨਾਂ ਨੇ ਵੀ ਜਿਹੜੀ ਸਟੇਟਮੈਂਟ ਦਿੱਤੀ ਹੈ ਉਹ ਵੀ ਠੀਕ ਹੈ। ਉਹ ਇਸ ਕਰਕੇ ਠੀਕ ਲੱਗਦੀ ਹੈ ਕਿਉਂਕਿ ਜਿਹੜਾ ਉਹਨਾਂ ਨੇ ਕਿਹਾ ਕਿ ਉਹ ਗਲਤੀ ਉਹਨਾਂ ਦੀ ਆ, ਉਹ ਬਿਲਕੁਲ ਹੈਗੀ ਆ। ਜਦੋਂ ਤੁਸੀਂ ਕਿਸੇ ਸੈਲੀਬ੍ਰਿਟੀ ਨੂੰ ਅਗਰ ਆਪਣੇ ਨਾਲ ਜੁਆਇਨ ਕਰਾਉਂਦੇ ਹੋ, ਤੁਹਾਨੂੰ ਤਾਂ ਪਤਾ ਹੈ ਨਾ ਕਿ ਤੁਹਾਡੀ ਰਿਸਪੌਂਸਿਬਿਲਟੀ ਕਿੰਨੀ ਵੱਡੀ ਹੈ।
ਨਹੀਂ, ਐਕਚੁਅਲੀ ਇਹ ਵੀਡੀਓ ਤਸਵੀਰ ਵੀ ਬਹੁਤ ਵਾਇਰਲ ਹੋ ਰਹੀ ਸੀ ਜਿੱਥੇ ਕਹਿ ਰਿਹਾ ਕਿ ਉਹ ਨਾਲ ਬੈਠੇ ਹੋਏ ਆ ਤੇ ਈਵਨ ਉਹਨਾਂ ਨੇ ਵੀ ਨੋਟਿਸ ਨਹੀਂ ਕੀਤਾ ਕਿ ਗਲਤੀ ਹੋ ਰਹੀ ਹੈ।
ਨਹੀਂ ਨਹੀਂ, ਉਹ ਦੇਖੋ ਉਹਨਾਂ ਨੇ ਨਾ ਉਹਨਾਂ ਨੂੰ ਪਿਆਰ ਦੇ ਨਾਲ ਹੀ ਆਪਣੇ ਨਾਲ ਬਿਠਾਇਆ ਹੋਣਾ, ਕਿਉਂਕਿ ਦੇਖੋ ਇੱਕ ਉਹ ਸੈਲੀਬ੍ਰਿਟੀ ਵੀ ਹੈਗਾ ਤੇ ਉਹਨਾਂ ਦਾ ਆਪਸ 'ਚ ਪਿਆਰ ਵੀ ਹੋ ਸਕਦਾ ਤੇ ਇੱਕ ਦੂਜੇ ਨਾਲ ਜਿਹੜਾ ਸੰਗੀਤ ਕਰਕੇ ਉਹਨਾਂ ਦਾ ਰਿਸ਼ਤਾ ਗੰਢਿਆ ਹੋ ਸਕਦਾ। ਉਹਦੇ ਬਾਰੇ ਚਲੋ Jassi ਨੇ ਵੀ ਕਿਹਾ ਹੈਗਾ। ਸੋ ਮੈਂ ਇਹ ਗੱਲ ਮੰਨਦਾ ਕਿ ਉੱਥੇ ਬੋਲਣਾ ਬਿਲਕੁਲ ਨੇੜੇ ਹੋਣ ਕਰਕੇ ਉਹਨਾਂ ਦਾ ਬਣਦਾ ਸੀਗਾ ਕਿ ਇਹ ਚੀਜ਼ ਨਾ ਹੋਵੇ। ਮਗਰ ਦੇਖੋ ਸਾਡੇ 'ਚ ਅਧੂਰਾ ਗਿਆਨ ਜਿਹੜਾ ਉਹ ਇਸ ਕਦਰ ਸਾਨੂੰ ਲਿਆਂਦਾ ਕਿ ਸਾਨੂੰ ਜਵਾਬਦੇਹ ਹੋਣਾ ਪੈਂਦਾ। ਸੋ ਜਥੇਦਾਰ ਜੀ ਦੀ ਗੱਲ ਦਰੁਸਤ ਆ, ਦਰੁਸਤ ਨੂੰ ਦਰੁਸਤ ਕਹਾਂਗੇ, ਜਿੱਥੇ ਉਹਨਾਂ ਦੀ ਗਲਤੀ ਹੋ ਗਈ ਉੱਥੇ ਗਲਤ ਵੀ ਕਹਾਂਗੇ। ਮਗਰ ਜਥੇਦਾਰ ਜੀ ਦੀ ਜਿਹੜੀ ਜਗ੍ਹਾ ਆ, ਜਿਹੜੀ ਉਪਾਧੀ ਹੈਗੀ ਆ, ਉਹ 'ਤੇ ਅਸੀਂ ਉਂਗਲ ਤਦ ਤੱਕ ਨਹੀਂ ਚੱਕ ਸਕਦੇ ਜਦ ਤੱਕ ਜਥੇਦਾਰ ਜੀ, ਜਿੱਦਾਂ ਪੁਰਾਣੇ ਜਥੇਦਾਰਾਂ ਨੇ ਵੱਡੇ ਕੋਈ ਗੁਨਾਹ ਕੀਤੇ ਆ, ਜਿਹੜੇ ਸਵਾਰਥ ਚੋਂ ਕੀਤੇ ਆ ਜਾਂ ਉਹਨਾਂ ਦੀ ਮਜਬੂਰੀਆਂ ਚੋਂ ਕੀਤੇ ਆ, ਤਦ ਤੱਕ ਅਸੀਂ ਮਰਿਆਦਾ 'ਤੇ ਉਂਗਲ ਨਹੀਂ ਚੱਕ ਸਕਦੇ। ਸੋ ਉਹਨਾਂ ਦਾ ਸਥਾਨ, ਉਹਨਾਂ ਦੀ ਜਿਹੜੀ ਜਗ੍ਹਾ, ਉਹਨਾਂ ਦੀ ਕਦਰ ਉਹ ਉਨੀ ਹੀ ਵੱਡੀ ਆ ਜਿੰਨੇ ਵੱਡੇ ਸਾਡੇ ਲਈ ਤਖਤ ਸਾਹਿਬ ਨੇ। ਸੋ ਇਹ ਚੀਜ਼ਾਂ ਨੂੰ ਧਿਆਨ 'ਚ ਰੱਖ ਕੇ Bhagwant Mann ਅੱਗੋਂ ਦੀ ਕੋਈ ਗੱਲ ਕਰੇ ਤੇ ਕੋਰ ਆਇਡੈਂਟੀਟੀ ਨੂੰ ਸੱਟ ਮਾਰਨ ਦੀ ਕੋਸ਼ਿਸ਼ ਨਾ ਕਰੇ, ਕਿਉਂਕਿ ਅਸੀਂ ਇਸ Bhagwant Mann ਨੂੰ ਗਿਰੇ ਤੋਂ ਗਿਰੇ ਹਾਲਾਤਾਂ 'ਚ ਵੇਖਿਆ, ਸ਼ਰਾਬ ਪੀ ਕੇ ਰੁਲਦੇ ਬੰਦੇ ਨੂੰ ਵੀ ਵੇਖਿਆ, ਗੱਡੀਆਂ 'ਚ ਚੀਕਾਂ ਮਾਰਦੇ ਵੀ ਵੇਖਿਆ ਆ, ਸਟੇਜਾਂ 'ਤੇ ਸਿੱਖੀ ਦਾ ਮਜ਼ਾਕ ਉਡਾਉਂਦੇ ਵੀ ਵੇਖਿਆ ਆ। ਸੋ ਇਹ ਗੱਲਾਂ ਨਾ ਕਰੇ ਕਿ ਇਹ ਅੱਜ ਜੇ ਸੀਐਮ ਬਣ ਗਿਆ ਤੇ ਇਹ ਜਥੇਦਾਰ ਨੂੰ ਉਂਗਲ ਕਰ ਕਰਕੇ ਗੱਲ ਕਰੇਗਾ। ਉਹਨਾਂ ਦੇ ਅਹੁਦੇ ਦਾ ਬੜਾ ਵੱਡਾ ਸਤਿਕਾਰ ਹੈਗਾ। ਸੋ ਜਿਹੜੇ ਹੁਣ ਹੁਣ ਤੱਕ ਜਥੇਦਾਰ ਕੁਲਦੀਪ ਸਿੰਘ ਜੀ ਫੈਸਲੇ ਕਰ ਰਹੇ ਆ, ਉਹਨਾਂ ਫੈਸਲਿਆਂ ਦੇ ਵਿੱਚ ਕੁਝ ਫੈਸਲੇ ਇੱਦਾਂ ਦੇ ਵੀ ਹੋਏ ਨੇ ਜਿਨ੍ਹਾਂ 'ਤੇ ਵੀ ਲੋਕਾਂ ਨੇ ਸਵਾਲ ਚੱਕਣੇ ਸ਼ੁਰੂ ਕੀਤੇ ਨੇ, ਜਿੱਦਾਂ ਹੁਣ ਹੀ ਮਾਫੀਆਂ ਦਿੱਤੀਆਂ ਗਈਆਂ ਦੁਬਾਰਾ। ਸੋ ਉਹਨਾਂ 'ਤੇ ਡਿਸਕਸ਼ਨ ਵੱਖਰੀ ਬਣਦੀ ਹੈ, ਉਹ ਵੀ ਕਰਾਂਗੇ ਮਗਰ ਮਰਿਆਦਾ 'ਚ ਰਹਿ ਕੇ। ਠੀਕ ਹੈ ਜੀ।
ਠੀਕ ਹੈ, ਬਿਲਕੁਲ ਇਹ ਸਿਚੁਏਸ਼ਨ ਪਰ ਹੁਣ ਦੇਖਣ ਦੀ ਗੱਲ ਹੈ ਕਿ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ। ਦੱਸਦੇ ਰਵਾਂਗੇ, ਬਣੇ ਰਹੋ one india punjabi ਤੇ।